ਭਾਜੀ, ਕੀ ਮਾਮਲਾ ਕੀ ਹੈ ਜੀ?
ਇਹ ਸਰ ਇੱਕ ਜਗਰਾਜ ਸਿੰਘ ਨਾਂ ਦਾ ਲੋ- ਵਿਅਕਤੀ ਸੀਗਾ ਜਿਹੜਾ ਦਿਹਾੜੀ ਦਿਹਾੜ ਕਰਦਾ ਸੀ। ਪਰਸੋਂ ਪਤਾ ਲੱਗਿਆ ਵੀ ਇਹਨੇ ਫਾਹਾ ਲੈ ਕੇ ਡੈ- ਮੌਤ ਕਰ ਲਈ ਹੈ, ਪਰ ਇਹਦੇ ਮਾਪਿਆਂ ਨੇ ਸ਼ੱਕ ਜ਼ਾਹਰ ਕੀਤਾ ਵੀ ਜਿਹੜੀ ਇਹਦੀ ਮੌਤ ਆ ਸ਼ੱਕੀ ਆ, ਵੀ ਜਿਹਦੇ ਆਧਾਰ ਤੇ ਅਸੀਂ ਬਿਆਨ ਲਿਖ ਕੇ ਡਾਕਟਰਾਂ ਦਾ ਬੋਰਡ ਬਣਾ ਕੇ ਕਾਰਵਾਈ ਅਮਲ 'ਚ ਲਿਆਂਦੀ ਹੈ, ਪੋਸਟਮਾਰਟਮ ਕਰਵਾਇਆਗਾ। ਜੋ ਹੁਣ ਡਾਕਟਰਾਂ ਦੀ ਰਿਪੋਰਟ ਆਏਗੀ ਵਿਸਰੇ ਦੀ, ਉਹਦੇ ਆਧਾਰ ਤੇ ਅਸੀਂ ਬਣਦੀ ਕਾਰਵਾਈ ਅਮਲ 'ਚ।
ਕਿਹੜਾ ਥਾਣਾ ਸੀ ਯਾਰ?
ਡੇਹਲੋਂ।
ਰਾਜਦੀਪ ਕੌਰ ਹੈ ਜੀ।
ਕੀ ਮਾਮਲਾ ਹੋਇਆ ਜੀ?
ਮੇਰਾ ਮਾਮਲਾ ਇਹ ਹੈ ਜੀ, ਮੇਰੀ ਸੱਸ ਨੇ ਸਾਡੇ ਤੇ ਕੇਸ ਲਾਇਆ ਹੋਇਆ ਸੀ, ਮੇਰੇ ਤੇ ਮੇਰੇ ਹਸਬੈਂਡ ਤੇ, ਜਗ੍ਹਾ ਖਾਲੀ ਕਰਨ ਦਾ। ਸਾਨੂੰ ਸੰਮਣ ਆਏ ਸੀ, ਇੱਕ ਦਸੰਬਰ ਨੂੰ ਸਾਡੀ ਤਰੀਕ ਸੀ। ਪਹਿਲਾਂ ਸਾਡੇ ਪੈਸਿਆਂ ਦਾ ਅਰੇਂਜ ਕਰਕੇ ਸਾਨੂੰ ਐਕਸ ਪਾਰਟੀ ਕਰਤਾ ਸੀ ਕੇਸ ਚੋਂ ਤੇ ਅਸੀਂ ਐਪਲੀਕੇਸ਼ਨ ਤੜਾਤੀ ਸੀ। ਹੁਣ ਸਾਡੀ ਇੱਕ ਦਸੰਬਰ ਨੂੰ ਤਰੀਕ ਸੀ। ਮੇਰੇ ਹਸਬੈਂਡ ਨੂੰ ਇਹੀ ਸੀਗਾ ਕਿ ਸਾਨੂੰ ਉਹਨਾਂ ਨੇ ਪ੍ਰਾਪਰਟੀ 'ਚ ਇੱਕ ਤਰੀਕ ਨੂੰ ਕਿਤੇ ਸਾਨੂੰ ਕੱਢ ਨਾ ਦੇਣ ਘਰੋਂ। ਇਹਨਾਂ ਨੇ ਸਾਨੂੰ ਹਮੇਸ਼ਾ ਇਹੀ ਕਿਹਾ ਕਿ ਤੁਸੀਂ ਘਰੋਂ ਨਿਕਲੋ, ਘਰੋਂ ਨਿਕਲੋ। ਪਿੰਡ ਦੇ ਦੋ ਚਾਰ ਬੰਦੇ ਆ ਜਿਨ੍ਹਾਂ ਤੋਂ ਹਮੇਸ਼ਾ ਇਹ ਗੱਲ ਘੁਮਾਉਂਦੇ ਆ ਕਿ ਸਾਡਾ ਅੱਠ ਲੱਖ ਰੁਪਇਆ ਦਿਓ, ਨਹੀਂ ਜਗ੍ਹਾ ਖਾਲੀ ਕਰੋ।
ਇਸ ਟਾਈਮ ਹੁਣ ਹੁਣ ਕੀ ਮਾਮਲਾ ਹੋ ਰਿਹਾ ਜੀ?
ਹੁਣ ਇਹ ਮਾਮਲਾ ਸਾਨੂੰ ਡੈੱਡ ਬੋਡੀ ਨਹੀਂ ਚੱਕਣ ਦੇ ਰਹੇ।
ਕੌਣ?
ਇਹ ਮੇਰੇ ਸਹੁਰਾ ਪਰਿਵਾਰ ਸਾਰਾ।
ਸਹੁਰਾ ਪਰਿਵਾਰ ਹੁਣ ਆਰੋਪ ਲਾ ਰਿਹਾ ਕਿ ਇਹਨਾਂ ਦਾ ਜੋ ਜੋ ਤੁਹਾਡਾ ਤੁਹਾਡੇ ਘਰ ਵਾਲਾ ਸੀ?
ਹਾਂਜੀ, ਮੇਰੇ ਹਸਬੈਂਡ ਜਗਰਾਜ ਸਿੰਘ।
ਕੀ ਨਾਮ ਹੈ ਉਹਨਾਂ ਦਾ ਕੀ? ਉਹ ਕਹਿੰਦੇ ਨੇ ਕਿ ਜਿਹੜਾ ਮਰਿਆ ਉਹ ਤੁਸੀਂ ਮਾਰਿਆ।
ਨਹੀਂ ਜੀ, ਮੈਂ ਨਹੀਂ ਮਾਰਿਆ, ਉਹਨਾਂ ਨੇ ਸੁਸਾਈਡ ਕਰਿਆ, ਮੈਂਟਲੀ ਅਪਸੈਟ ਰਹਿੰਦੇ ਸੀ ਉਹ।
ਅੱਛਾ, ਸੁਸਾਈਡ ਤੇ ਕੋਈ ਮਰ ਮਰ
ਮੇਰੀ ਮੇਰੇ ਮਦਰ ਇਨ ਲਾਅ ਨੇ ਦਸ ਸਾਲ ਤੋਂ ਆਪਦਾ ਭਤੀਜਾ ਰੱਖਿਆ ਹੋਇਆ। ਇੱਕ ਇਹਨਾਂ ਦਾ ਬੇਟਾ ਪਹਿਲਾਂ ਸੁਸਾਈਡ ਨਾਲ ਉਨ- ਉਹਦੀ ਡੈਥ ਹੋਈ ਆ, ਉਹਨੇ ਵੀ ਸੁਸਾਈਡ ਕਰਿਆ ਤੇ ਹੁਣ ਇਹਨੇ ਵੀ ਸੁਸਾਈਡ ਕਰਿਆ। ਸਿਰਫ ਇੱਕ ਨਹੀਂ, ਸੁਸਾਈਡ ਨੋਟ ਕੋਈ ਨਹੀਂ ਮਿਲਿਆ।
ਸੁਸਾਈਡ ਨੋਟ ਆਇਆ ਮਿਲਿਆ?
ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਦੀਪ, ਮੈਨੂੰ ਮੇਰੇ ਘਰ ਦੇ ਬੜਾ ਪਰੇਸ਼ਾਨ ਕਰਦੇ ਆ, ਮੈਂ ਕਿੱਥੇ ਜਾਵਾਂ।
ਇਹ ਕਿੰਨੇ ਕੁ ਵਜੇ ਦੀ ਵਾ- ਹੋਇਆ ਜੀ ਕੰਮ?
ਹਾਂਜੀ, ਵੀ ਸਤਾਈ ਤਰੀਕ ਨੂੰ ਮੈਂ ਤਾਂ ਸਵੇਰੇ ਮਾਰਨਿੰਗ ਸਾਢੇ ਚਾਰ ਵਜੇ ਦੇਖਿਆ, ਜਦੋਂ ਮੇਰਾ ਬੱਚਾ ਮੈਨੂੰ ਕਹਿੰਦਾ ਮੰਮਾ ਮੈਂ ਵਾਸ਼ਰੂਮ ਕਰਨ ਜਾਣਾ, ਮੈਂ ਉਸ ਟਾਈਮ ਦੇਖਿਆ ਕਿ ਉਹਨਾਂ ਦੀ ਡੈੱਡ ਬੋਡੀ ਲਟਕ ਰਹੀ ਸੀ ਥੱਲੇ,
ਸੁਸਾਈਡ ਕਿੰਨੇ ਕੁ ਵਜੇ ਕੀਤੀ?
ਤੁਸੀਂ
ਉਹਨਾਂ ਦੇ ਗੋਡੇ ਲੱਗੇ ਸੀ ਤੇ ਮੈਂ ਉਹਨਾਂ ਨੂੰ ਜਲਦੀ ਜਲਦੀ ਖੋਲ੍ਹਿਆ। ਮੈਨੂੰ ਇਹ ਸੀ ਵੀ ਸ਼ਾਇਦ ਉਹਨਾਂ ਦੇ ਸਾਹ ਪ੍ਰਾਣ ਹੋਣ, ਮੈਂ ਉਹਨਾਂ ਨੂੰ ਪਾਣੀ ਪਿਲਾਇਆ।
ਤੁਸੀਂ ਇਕ- ਇਕੱਠੇ ਰਹਿੰਦੇ ਸੀ ਜਾਂ ਅਲੱਗ ਰਹਿੰਦੇ ਸੀ?
ਅਸੀਂ ਇਕੱਠੇ, ਮੈਂ ਤੇ ਮੇਰੇ ਹਸਬੈਂਡ ਰਹਿੰਦੇ ਸੀ। ਇਹ ਰੈਂਟ ਤੇ ਗਏ ਹੋਏ ਸੀ। ਇਹ ਕਹਿ- ਇਹ ਰੈਂਟ ਤੇ ਗਏ ਹੋਏ ਆ ਜੀ।
ਇਹਨਾਂ ਨਾਲ ਇਹਨਾਂ ਨੇ ਇਕੱਠੇ ਰਹਿੰਦੇ ਹੋ?
ਇਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਅਸੀਂ ਜਿਨ੍ਹਾਂ ਦੇ ਪੈਸੇ ਦੇਣੇ ਆ, ਜਗ੍ਹਾ ਵਿਹਲੀ ਕਰ ਦਿਓ ਸਤਾਰਾਂ ਤਰੀਕ ਦਾ ਇਹਨਾਂ।
ਅੱਛਾ, ਅਲੱਗ ਰਹਿੰਦੇ ਸੀ। ਕਿੱਥੇ ਰਹਿੰਦੇ?